ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਅੱਜ ਸਤਿਗੁਰੂ ਦੀ ਕਿਰਪਾ ਦੇ ਨਾਲ ਹਾਂਗਕਾਂਗ ਦੀ ਧਰਤੀ ਦੇ ਉੱਤੇ ਗੁਰੂ ਦਾ ਜਸ ਕਰਨ ਵਾਸਤੇ ਜਥਾ ਪਹੁੰਚਿਆ। ਆਓ ਇੱਕ ਕਵਿਤਾ ਰਾਹੀਂ ਆਪ ਜੀ ਦੇ ਹਾਜ਼ਰੀ ਲਵਾਉਣੀ ਹੈ। ਮਾਂ ਗੁਜਰੀ ਠੰਡੇ ਬੁਰਜ ਦੇ ਵਿੱਚੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋਣ ਵਾਸਤੇ ਜਿਵੇਂ ਤੋਰ ਰਹੀ ਹੈ, ਉਸ ਵੇਲੇ ਦੀਆਂ ਲਾਈਨਾਂ ਪਿਆਰ ਨਾਲ ਸੁਣੋ ਜੀ।
ਠੰਡੇ ਬੁਰਜ ਵਿੱਚੋਂ ਇੱਕ ਦਿਨ ਦਾਦੀ ਮਾਤਾ, ਠੰਡੇ ਬੁਰਜ ਵਿੱਚੋਂ ਇੱਕ ਦਿਨ ਦਾਦੀ ਮਾਤਾ।
ਓਏ ਓ ਹੱਸ ਹੱਸ ਪੁੱਤਰਾਂ ਨੂੰ ਤੋਰੇ, ਓ ਹੱਸ ਹੱਸ ਪੁੱਤਰਾਂ ਨੂੰ ਤੋਰੇ।
ਠੰਡੇ ਬੁਰਜ ਵਿੱਚੋਂ ਇੱਕ ਦਿਨ ਦਾਦੀ ਮਾਤਾ, ਠੰਡੇ ਬੁਰਜ ਵਿੱਚੋਂ ਇੱਕ ਦਿਨ ਦਾਦੀ ਮਾਤਾ।
ਓਏ ਓ ਹੱਸ ਹੱਸ ਬੱਚਿਆਂ ਨੂੰ ਤੋਰੇ, ਓ ਹੱਸ ਹੱਸ ਬੱਚਿਆਂ ਨੂੰ ਤੋਰੇ।
ਓ ਨਾਲੇ ਦਿੰਦੀ ਆ ਦਲਾਸੇ ਸੋਲ ਕਲੀਆਂ ਨੂੰ, ਕਲੀਆਂ ਨੂੰ, ਨਾਲੇ ਦਿੰਦੀ ਆ ਦਲਾਸੇ ਸੋਲ ਕਲੀਆਂ ਨੂੰ।
ਓ ਨਾਲੇ ਵਿੱਚ ਵਿੱਚ ਹੱਡੀਆਂ ਨੂੰ ਖੋਰੇ, ਨਾਲੇ ਵਿੱਚ ਵਿੱਚ ਹੱਡੀਆਂ ਨੂੰ ਖੋਰੇ।
ਓ ਮੇਰੇ ਲਾਲ ਓਏ ਗੋਬਿੰਦ ਦਿਓ ਹੀਰਿਓ, ਮੇਰੇ ਲਾਲ ਓਏ ਗੋਬਿੰਦ ਦਿਓ ਹੀਰਿਓ, ਮੇਰੇ ਲਾਲ ਵੇ ਗੋਬਿੰਦ ਦਿਓ ਹੀਰਿਓ।
ਓ ਤੱਤੀ ਵਾ ਪਤ ਝੜਦੀ ਨਾ ਲੱਗੇ, ਤੱਤੀ ਵਾ ਪਤ ਝੜਦੀ ਨਾ ਲੱਗੇ।
ਓ ਨਾਲੇ ਚੁੰਮਦੀ ਆ ਮੱਥੇ ਦੋਆਂ ਲਾਲਾਂ ਦੇ, ਲਾਲਾਂ ਦੇ, ਨਾਲੇ ਚੁੰਮਦੀ ਆ ਮੱਥੇ ਦੋਆਂ ਲਾਲਾਂ ਦੇ।
ਓ ਲਾਉਂਦੀ ਮੌਤ ਮਰ ਜਾਣੀ ਦੇ ਅੱਗੇ, ਲਾਉਂਦੀ ਮੌਤ ਮਰ ਜਾਣੀ ਦੇ ਅੱਗੇ।
ਓ ਜੇ ਕੋਈ ਡਰ ਭੈੜਾ ਫਾਂਸੀ ਵਾਲਾ ਦੱਸੇ ਵੇ, ਜੇ ਕੋਈ ਡਰ ਭੈੜਾ ਫਾਂਸੀ ਵਾਲਾ ਦੱਸੇ ਵੇ।
ਓਏ ਉਹਨੂੰ ਕਹਿਣਾ ਇਹ ਤਾਂ ਜ਼ਿੰਦਗੀ ਦੀ ਬੂਟੀ, ਉਹਨੂੰ ਕਹਿਣਾ ਇਹ ਤਾਂ ਜ਼ਿੰਦਗੀ ਦੀ ਬੂਟੀ।
ਓਏ ਤਾਂ ਪੀਂਘ ਆ ਮਨਸੂਰ ਦੀ ਪੁਰਾਣੀ ਵੇ, ਤਾਂ ਪੀਂਘ ਆ ਮਨਸੂਰ ਦੀ ਪੁਰਾਣੀ ਵੇ।
ਓ ਸਾਡੇ ਵੱਡਿਆਂ ਨੇ ਲੱਖਾਂ ਵਾਰੀ ਝੂਟੀ, ਸਾਡੇ ਵੱਡਿਆਂ ਨੇ ਲੱਖਾਂ ਵਾਰੀ ਝੂਟੀ।
ਓ ਜੇ ਕੋਈ ਡਰ ਭੈੜਾ ਮੌਤ ਵਾਲਾ ਦੱਸੇ ਵੇ, ਜੇ ਕੋਈ ਡਰ ਭੈੜਾ ਮੌਤ ਵਾਲਾ ਦੱਸੇ ਵੇ।
ਓਏ ਉਹਨੂੰ ਕਹਿਣਾ ਇਹ ਤਾਂ ਸਾਡੇ ਘਰ ਦੀ ਗੋਲੀ, ਉਹਨੂੰ ਕਹਿਣਾ ਇਹ ਤਾਂ ਸਾਡੇ ਘਰ ਦੀ ਗੋਲੀ।
ਓਏ ਅਸੀਂ ਬਨ ਕੇ ਸ਼ਹੀਦੀਆਂ ਦੇ ਗਾਨੇ ਵੇ, ਅਸੀਂ ਬਨ ਕੇ ਸ਼ਹੀਦੀਆਂ ਦੇ ਗਾਨੇ ਵੇ।
ਓਏ ਇਸੇ ਮੌਤ ਦੀ ਵਿਆਹ ਕੇ ਲਿਆਉਣੀ ਡੋਲੀ, ਇਸੇ ਮੌਤ ਦੀ ਵਿਆਹ ਕੇ ਲਿਆਉਣੀ ਡੋਲੀ।
ਗੱਲਾਂ ਸੁਣ ਕੇ ਤੇ ਲਾਲ ਬੁੱਢੜੀ ਮਾਂ ਦੀਆਂ, ਗੱਲਾਂ ਸੁਣ ਕੇ ਤੇ ਲਾਲ ਬੁੱਢੜੀ ਮਾਂ ਦੀਆਂ।
ਓ ਦੋਵੇਂ ਲਾਲ ਅੱਗੋਂ ਫੁੱਲਾਂ ਵਾਂਗੂ ਹੱਸੇ, ਦੋਵੇਂ ਲਾਲ ਅੱਗੋਂ ਫੁੱਲਾਂ ਵਾਂਗੂ ਹੱਸੇ।
ਓਏ ਅਸੀਂ ਜ਼ਿੰਦਗੀ ਦੇ ਨਾਲ ਨਿਭਾਵਾਂਗੇ ਮਾਤਾ ਜੀ, ਅਸੀਂ ਜ਼ਿੰਦਗੀ ਦੇ ਨਾਲ ਨਿਭਾਵਾਂਗੇ।
ਓ ਜਿਹੜੇ ਕੌਲ ਦਾਦੀ ਸਾਹਿਬ ਤੁਸਾਂ ਦੱਸੇ, ਜਿਹੜੇ ਕੌਲ ਦਾਦੀ ਸਾਹਿਬ ਤੁਸਾਂ ਦੱਸੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।